ਪੈਣ ਵਾਲੇ ਬੰਦੇ ਆ ਗਏ ਆ, ਠੀਕ ਹੈ। ਤੂੰ ਥਾਣੇ ਜਾ, ਥਾਣੇ ਜਾ। ਆਹ ਡਾਂਗਾਂ ਲਈ ਫਿਰਦੇ ਸਾਰੇ। ਲਿਆ। ਧੱਕਾ ਕਰਦੇ ਪਏ, ਚੱਲਦੇ ਕੇਸ ਵਿੱਚ ਧੱਕਾ ਕਰਦੇ ਨੇ, ਹੈਂ। ਬਣਾ, ਬਣਾ, ਵੀਡੀਓ ਬਣਾ। ਤੂੰ ਵੀਡੀਓ ਬਣਾ। ਚੜ੍ਹ ਆ, ਚੜ੍ਹ, ਕੰਧ ਤੇ ਰੱਖ ਪੈਰ, ਰੱਖ ਪੈਰ। ਵਾਰ ਵਾਰ ਚੜ੍ਹਦਾ ਕੋਠੇ ਤੇ ਆ ਕੇ ਸਾਡੇ ਤੇ।
ਮਿਸਤਰੀ ਕੰਮ ਸਹੀ ਕਰਦਾ ਪਿਆ।
ਹਾਂ। ਤੂੰ ਜਾ ਤੇ ਥਾਣੇ ਜਾ ਤੂੰ। ਦਰਖਾਸਤ ਦੇ ਗਿਆ। ਮੇਰੀ ਗੱਲ ਸੁਣ, ਤੂੰ ਮਰਨ ਦੀ ਲੋੜ ਨਹੀਂ, ਤੂੰ ਥਾਣੇ ਜਾ, ਵੇਖੀ ਯਾਰ ਬਣਦਾ ਕੀ ਇਹਨਾਂ ਦਾ। ਕਾਹਨੂੰ ਲੜਦੇ ਯਾਰ? ਕਿਉਂ ਪਾਥੀਆਂ ਕਿਉਂ ਲਾਹੀਆਂ ਸਾਡੀਆਂ, ਸਾਡੀ ਕੰਧ ਤੇ ਪਈਆਂ ਪਾਥੀਆਂ, ਹੈਂ? ਯਾਰ ਹੱਲ ਨਹੀਂ ਹੁੰਦਾ, ਕੇਸ ਚੱਲਣ ਡਿਆ, ਕੇਸ ਇਸ ਕੰਧ ਦਾ। ਜੋ ਕੇਸ ਕੋਰਟ ਤੇ ਜਿਹੜਾ ਫੈਸਲਾ ਆਇਆ, ਆਪੇ ਵੇਖੀ ਜਾਏਗੀ। ਚੁੱਪ ਦੀ ਨਹੀਂ ਗੱਲ ਹੈ।
ਕਿਸੇ ਨਾਲ ਨਹੀਂ ਧੱਕਾ।
ਮੇਰੀ ਗੱਲ, ਚੁੱਪ ਕਰਾ ਇਹਨੂੰ। ਨਹੀਂ, ਤੇ ਲੱਤ ਸਾਡੇ ਕੋਠੇ ਆਇਆ ਕੀ ਲੈਣ ਏ? ਆਹ ਵੇਖੋ ਜੀ, ਆਹ ਵੇ ਧੱਕਾ ਕਰ ਰਹੇ ਜੀ, ਧੱਕਾ ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ ਧੱਕਾ ਕਰ ਰਿਹਾ ਜੀ, ਵੇਖੋ ਜੀ। ਓਏ ਮੰਮੀ ਦਾ ਚੜ੍ਹ ਉੱਤੇ ਚੜ੍ਹ, ਤੈਨੂੰ ਹੱਥ ਲਾ ਦੇ, ਚੜ੍ਹ, ਚੜ੍ਹ। ਬਣਾ, ਬਣਾ ਵੀਡੀਓ। ਉਹ ਚੜ੍ਹ ਗਿਆ ਉੱਤੇ, ਤੂੰ ਡਰਦੀ ਕਿਉਂ ਏ? ਮਾਰ ਆ ਥਾਣੇ ਦਾ ਜੁੰਡਾ। ਭੈਣ ਕੁੱਤੇ ਕਿੱਥਾਂ ਦੀ। ਉਹ ਫੜਾ ਡਾਂਗ ਲਿਆ। ਆ ਇੱਧਰ, ਆ ਫੜ, ਮੋਬਾਈਲ ਫੜ ਇੱਧਰ ਆ। ਇਹ ਛੋਕਰੀ ਹੈ ਨੀ। ਪਰਾਂ ਲੈ ਜਾ ਇਹਨੂੰ ਚੁੱਪ ਕਰਕੇ। ਇਹ ਕੋਰਟ 'ਚ ਲਾਉਣੀ ਵੀਡੀਓ, ਕੋਰਟ 'ਚ। ਜਾ ਲੈ ਕੇ ਜਾ, ਥਾਣੇ ਲੈ ਕੇ ਜਾ ਇਹਨੂੰ।
ਵੀਡੀਓ ਬਣਾ ਆ, ਤੂੰ ਵੀਡੀਓ ਬਣਾ, ਮੈਨੂੰ ਨਹੀਂ ਬੋਲਣਾ।
ਇੱਧਰ ਆਓ ਨਾ, ਭੱਜ ਕੇ ਆਓ, ਇੱਧਰ ਆਓ। ਸ਼ੇਰਾ ਲੈ ਓਏ।
ਨਾਮ ਤੁਹਾਡਾ ਤੇ ਕਿੱਥੋਂ ਦਾ ਰਹਿਣ?
ਸਰ, ਮੇਰਾ ਨਾਮ ਬੂਟਾ ਸਿੰਘ ਹੈ ਜੀ, ਅਸੀਂ ਪਿੰਡ ਗੁੱਦੜਢੰਡੀ ਦੇ ਰਹਿਣ ਵਾਲੇ ਹਾਂ। ਹਾਂਜੀ, ਇਹ ਮੇਰੇ ਬ੍ਰਦਰ ਨੇ। ਅੱਜ ਸਾਡੇ, ਮੈਂ ਘਰ ਨਹੀਂ ਸੀ ਤੇ ਫੈਮਿਲੀ ਦੇ ਉੱਤੇ ਹਮਲਾ ਕੀਤਾ ਗਿਆ ਹੈ। ਸਾਡਾ ਬਕਾਇਦਾ ਕੰਧ ਦਾ ਰੌਲਾ ਸੀ ਪਹਿਲਾਂ, ਪਹਿਲਾਂ ਵੀ ਇਹਨਾਂ ਨੇ ਰੌਲਾ ਸਾਡੇ ਨਾਲ ਕੀਤਾ ਸੀ। ਲੜਾਈ ਦੇ ਚੱਲਦੇ ਹੋਏ ਕੋਰਟ 'ਚ ਕੇਸ ਲਾਇਆ ਸੀ, ਸਟੇ ਲਿਆ ਸੀ ਆਪਣਾ। ਸਟੇ ਲੈਣ ਦੇ ਬਾਵਜੂਦ ਵੀ ਇਹਨਾਂ ਨੇ ਹੁਣ ਦੂਜੀ ਵਾਰ ਫਿਰ ਹਮਲਾ ਕਰਤਾ ਹੈ।
ਕਿੰਨੀ ਜਗ੍ਹਾ ਸੀ ਤੁਹਾਡੇ ਕੋਲ?
10 ਮਰਲੇ ਥਾਂ ਹੈ ਜੀ, ਲਾਲ ਲਕੀਰ ਦੇ। ਆਪਦੀ, ਆਪਦੀ ਜੀ, ਲਾਲ ਲਕੀਰ ਦੇ ਅੰਦਰ ਆਉਂਦੀ।
ਗੁਆਂਢੀ ਕਬਜ਼ਾ ਕਰਨਾ ਚਾਹੁੰਦੇ?
ਹਾਂਜੀ, ਗੁਆਂਢੀ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੇ ਆ ਜੀ।
ਕੀ ਤੁਹਾਡੀ ਕੰਧ ਢਾਈ, ਕੀ ਕੀਤਾ?
ਕੰਧ ਢਾਈ ਜੀ, ਕੰਧ ਢਾਹ ਕੇ ਹੁਣ ਦੁਬਾਰਾ ਕਰ ਲਈ ਤੇ ਉੱਤੇ ਲੈਂਟਰ ਪਾ ਰਹੇ ਨੇ ਧੱਕੇ ਨਾਲ, ਆਪਦਾ ਲੈਂਟਰ ਪਾ ਰਹੇ ਨੇ ਧੱਕੇ ਨਾਲ, ਜ਼ਬਰਦਸਤੀ ਕਬਜ਼ਾ ਕਰ ਰਹੇ ਨੇ।
ਜਦੋਂ ਰੋਕਦੇ ਤੁਸੀਂ?
ਰੋਕਦੇ ਆ ਤਾਂ ਅੱਗੋਂ ਲੜਾਈ ਕਰਦੇ ਨੇ, ਇੱਟਾਂ ਰੋੜੇ ਚਲਾਉਂਦੇ ਤੇ ਲੋਹੇ ਦੀਆਂ ਰਾੜਾਂ ਲੈ ਕੇ, ਕਿਰਪਾਨਾਂ ਲੈ ਕੇ ਆਏ ਨੇ, ਘਰੇ ਆ ਵੜ ਕੇ ਹਮਲਾ ਕੀਤਾ ਮੈਨੂੰ ਸਾਡੇ।
ਗੁੰਡਾਗਰਦੀ ਪੂਰੀ ਕੀਤੀ?
ਪੂਰੀ ਗੁੰਡਾਗਰਦੀ ਕੀਤੀ, 25-30 ਬੰਦੇ ਲੈ ਕੇ ਆਏ ਨੇ।
ਠੀਕ।
ਹਾਂਜੀ।
ਹੁਣ ਇਹਨਾਂ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਤੇ ਮੈਂ ਆਪਣੇ ਮਾਤਾ ਪਿਤਾ ਨਾਲ ਥਾਣੇ ਦਰਖਾਸਤ ਦੇਣ ਗਿਆ ਸੀ। ਪੁਲਿਸ ਵਾਲਿਆਂ ਨੇ ਦਰਖਾਸਤ ਰੱਖ ਲਈ, ਉਲਟਾ ਮੇਰੇ ਮਾਤਾ ਪਿਤਾ ਨੂੰ ਬਿਠਾ ਲਿਆ ਅੰਦਰ ਉਹਨਾਂ ਨੇ। ਕੋਈ ਕਾਰਵਾਈ ਨਹੀਂ ਕਰ ਰਹੀ, ਕੋਈ ਕੁਛ ਨਹੀਂ ਕਰ ਰਹੇ ਨੇ। ਹਾਂ, ਬਾਅਦ 'ਚ ਮੇਰੇ ਬ੍ਰਦਰ ਘਰ ਆਏ ਨੇ, ਇਹਨਾਂ ਤੇ ਹਮਲਾ ਕੀਤਾ ਉਹਨਾਂ ਨੇ। ਇਹਨਾਂ ਨੇ ਲੋਹੇ ਦੀ ਰਾੜ ਮਾਰੀ ਇਹਨਾਂ ਤੇ, ਤੇ ਇਹਨਾਂ ਦੇ ਬਹੁਤ ਅੰਦਰੂਨੀ ਸੱਟਾਂ ਵੱਜ ਗਈਆਂ ਨੇ। ਘਰੇ ਜਾ ਕੇ ਹਮਲਾ ਕੀਤਾ ਘਰ ਅੰਦਰ ਵੜ ਕੇ ਉਹਨਾਂ ਨੇ।
ਘਰ 'ਚ ਵੜ।
ਹਾਂਜੀ, ਘਰ 'ਚ ਵੜ ਕੇ। ਤੇ ਹਾਂਜੀ, ਤੇ ਆਹ ਦੇਖੋ ਸਰ ਜੀ, ਵੀ ਆਪਣੇ ਸਟੇ ਦਾ ਆਪਣੇ ਕੋਲ ਕਾਪੀ ਹੈਗੀ ਹੈ।
ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ। ਕਾਰਵਾਈ ਹੋਣੀ।
ਬਿਲਕੁਲ ਕਾਰਵਾਈ ਹੋਣੀ ਚਾਹੀਦੀ, ਬਣਦੀ ਕਾਰਵਾਈ ਹੋਣੀ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ। ਹਾਂਜੀ।
ਜਿਹੜਾ ਹਮਲਾ ਕੀਤਾ।
ਹਾਂਜੀ, ਹਮਲਾ ਕੀਤਾ ਜਿਹੜਾ। ਬਹੁਤ ਗੁੰਡਾਗਰਦੀ ਕਰ ਰਹੇ ਨੇ, ਸਾਨੂੰ ਬਹੁਤ ਇਹਨਾਂ ਤੋਂ ਜਾਨੀ ਮਾਲੀ ਨੁਕਸਾਨ ਦਾ ਡਰ ਹੈ ਇਹਨਾਂ ਤੋਂ। ਹਾਂਜੀ।
ਵੀਰ ਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਹਰਜਿੰਦਰ ਸਿੰਘ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਸਰ, ਗੁੱਦਰ ਢੰਡੀ ਪਿੰਡ ਹੈ ਜੀ ਮੇਰਾ।
ਗੁੱਦਾ ਢੰਡੀ।
ਹਾਂਜੀ ਸਰ।
ਇਹ ਤੁਹਾਡੇ ਤੇ ਹਮਲਾ ਹੋਇਆ, ਕੀ ਵਜ੍ਹਾ ਹੋਈ, ਕੀ ਕਾਰਨ ਹੋਇਆ?
ਸਰ, ਇਹ ਆਪਣੀ ਕੰਧ ਦਾ ਰੌਲਾ ਸੀਗਾ, ਕੰਧ ਵੀ ਆਪਣੀ ਹੈ ਸਰ।
ਪਿੰਡ ਦੇ ਵਿੱਚ ਹੀ?
ਪਿੰਡ ਦੇ ਵਿੱਚ ਆਪਣਾ ਮਕਾਨ ਹੈ ਜੀ, 10 ਮਰਲੇ ਜਗ੍ਹਾ ਹੈ, ਠੀਕ ਹੈ ਜੀ, 6 ਫੁੱਟ ਆਪਣਾ ਬੂਹਾ ਦਰਵਾਜ਼ਾ।
ਗੱਲ ਕੀ?
ਤੇ ਇਹ ਨਾ ਮਤਲਬ ਇਹਨਾਂ ਨੇ ਨਾਲ ਆਪਣੇ ਕਮਰਾ ਪਾ ਰਹੇ ਆ ਆਪਣੇ ਕੰਧ ਦੇ ਨਾਲ।
ਕੌਣ ਬਣਾ ਰਿਹਾ?
ਜੰਗ ਸਿੰਘ ਗੁਆਂਢੀ ਆਪਣਾ।
ਗੁਆਂਢੀ।
ਹਾਂਜੀ, ਉਹ ਕਮਰਾ ਪਾ ਰਿਹਾ ਜੀ ਤੇ ਉਹ ਕੰਧ ਆਪਣੀ ਹੈਗੀ ਹੈ ਤੇ ਉਹ ਕਹਿੰਦੇ ਆ ਵੀ ਇਸ ਕੰਧ ਦੇ ਉੱਤੇ ਅਸੀਂ ਲੈਂਟਰ ਪਾਉਣਾ ਹੈ। ਤੇ ਅਸੀਂ ਇਹਨਾਂ ਨੂੰ ਰੋਕਿਆ ਵੀ ਇਹ ਕੰਧ ਹੈਗੀ ਸਾਡੀ, ਤੁਸੀਂ ਆਪਦੀ ਚਾਰ ਦੀਵਾਰੀ ਕਰਕੇ ਆਪਣਾ ਲੈਂਟਰ ਪਾ ਲਓ, ਵੀ ਸਾਨੂੰ ਕੋਈ ਇਤਰਾਜ਼ ਨਹੀਂਗਾ। ਠੀਕ ਹੈ ਜੀ। ਇਹ ਮਤਲਬ ਪਹਿਲਾਂ ਸਾਡੇ ਨਾਲ ਲੜੇ ਸੀਗੇ ਮਹੀਨਾ ਕੁ ਪਹਿਲਾਂ, ਤੇ ਅਸੀਂ ਫਿਰ ਆਖਿਆ ਵੀ ਲੜਾਈ ਤੋਂ ਕੀ ਲੈਣਾ, ਵੀ ਐਵੇਂ ਸੱਟ ਫੇਟ ਹੋ ਜਾਏਗੀ, ਦੋਵਾਂ ਘਰਾਂ ਦਾ ਨੁਕਸਾਨ ਹੀ ਹੈ। ਅਸੀਂ ਕੋਰਟ ਕੇਸ ਲਾਇਆ ਤੇ ਸਟੇ ਸਾਨੂੰ ਮਿਲਿਆ ਮਾਨਯੋਗ ਅਦਾਲਤ ਤੋਂ ਸਾਨੂੰ, ਤੇ ਉਹ ਸਟੇ ਸਾਡੇ ਕੋਲ ਕਾਪੀ ਵੀ ਹੈਗੀ ਹੈ ਜੀ। ਤੇ ਅੱਜ ਤੁਸੀਂ ਵੇਖ ਲਓ, ਸਟੇ ਚੱਲਦਾ ਪਿਆ ਕੇਸ ਆਪਣਾ। ਕੇਸ ਚੱਲਦੇ ਦੇ ਵਿੱਚ ਇਹਨਾਂ ਨੇ ਬਾਹਰੋਂ ਬੰਦੇ ਵੀ 25 ਮੰਗਵਾਏ ਨੇ, ਤੇ ਜਿਹੜੇ ਕਿ ਸਾਡਾ ਆਪਣਾ ਮਕਾਨ ਸਾਰਾ ਤੋੜਤਾ ਜੀ, ਕੰਧ ਸਾਰੀ ਢਾਹਤੀ ਹੈ। ਕੰਧ ਢਾਹ ਕੇ ਤੇ ਉਹਨਾਂ ਨੇ ਕੰਧ ਕਰ ਲਈ ਏ ਆਪਣੇ ਆਪ ਦੁਬਾਰਾ ਕੀਤੀ ਕੰਧ ਉਹਨਾਂ ਹੋਰ ਆਪਣੇ ਵੱਲੋਂ ਕਰ ਲਈ ਏ।
ਦੀਵਾਰ ਨਾਲ ਛੇੜਛਾੜ ਕੀਤੀ ਹੈ?
ਦੀਵਾਰ ਨਾਲ ਛੇੜਛਾੜ ਕੀਤੀ ਹੈ ਜੀ। ਉਹ ਸਾਡੇ ਕੋਲ ਵੀਡੀਓ ਵੀ ਪਈਆਂ ਸਰ।
ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ?
ਹਾਂ, ਕਬਜ਼ਾ ਧੱਕੇ ਨਾਲ ਕਰ ਰਹੇ ਜੀ, ਕੇਸ ਆਪਣਾ ਚੱਲਦਾ ਪਿਆ ਸਰ। ਤੇ ਜਿਹੜਾ ਇਹਦਾ ਮੁੰਡਾ ਜੰਗ ਸਿੰਘ ਤੇ ਜੰਗ ਸਿੰਘ ਦਾ ਮੁੰਡਾ ਗੁਰਵਿੰਦਰ ਸਿੰਘ ਤੇ ਇੱਕ ਇਹਨਾਂ ਦਾ ਮੁੰਡਾ ਜੋਗਾ ਸਿੰਘ ਜੀ, ਠੀਕ ਹੈ ਜੀ। ਤੇ ਦੋ ਇਹਨਾਂ ਦੇ ਕੋਈ ਰਿਸ਼ਤੇਦਾਰ ਹੈ ਜਿਨ੍ਹਾਂ ਨੂੰ ਮੈਂ ਜਾਣਦਾ ਨਹੀਂ ਪਰ ਪਛਾਣਦਾ ਜੀ, ਉਹ ਮੇਰੇ ਗਲ ਪਏ ਜੀ। ਪਹਿਲਾਂ ਤਾਂ ਘਰੇ ਮੰਮੀ ਡੈਡੀ ਹਰੇ ਗਏ ਸੀਗੇ, ਇਹਨਾਂ ਦੇ ਗਲ ਪਏ ਆ। ਇਹ ਮੁੜ ਕੇ ਲੜਾਈ ਤੋਂ ਚੱਲਦੇ ਜੋ ਥਾਣੇ ਨੂੰ ਚਲੇ ਗਏ ਤੇ ਮੈਂ ਬਾਅਦ ਚ ਆ ਕੇ ਪੁੱਛਿਆ ਇਹਨਾਂ ਨੂੰ ਤੇ ਇਹਨਾਂ ਨੇ ਮੇਰੇ ਗਲ ਪਏ ਤੇ ਆ ਵੇਖੋ ਜੀ, ਮੇਰੇ ਸੱਟਾਂ ਮਾਰੀਆਂ ਇੱਕ ਤਾਂ।
ਆਪਣਾ ਬਚਾਅ ਕਰਨ ਦੀ ਕੋਸ਼ਿਸ਼?
ਹਾਂਜੀ, ਹਾਂਜੀ, ਗੁਰਵਿੰਦਰ ਸਿੰਘ ਨੇ ਮੇਰੇ ਰਾੜ ਮਾਰੀ ਹੈ ਜੀ। ਤੇ ਆ ਮੇਰੇ ਹੱਥ, ਮੈਂ ਸਿਰ ਤੇ ਮਾਰਨ ਲੱਗਾ, ਮੈਂ ਅੱਗੋਂ ਹੱਥ ਕੀਤਾ ਜੀ ਤੇ ਆਹ ਵੇਖੋ ਜੀ, ਮੇਰੇ ਆਹ ਜਿਹੜੀ ਦੋ ਉਂਗਲਾਂ ਨੂੰ ਸੱਟ ਲੱਗੀ ਹੈ ਜੀ।
ਹੂੰ।
ਤੇ ਸਰ, ਆਹ ਵੇਖੋ ਜੀ, ਆਪਣੇ ਇੱਥੇ ਵੀ ਸੱਟ ਲੱਗੀ ਹੈ ਤੇ ਆਪਣੇ ਆਹ ਪੈਰ ਤੇ ਵੀ ਲੱਗੀ ਹੈ ਸੱਟ।
ਕਾਰਵਾਈ ਇਹਨਾਂ ਤੇ ਕੀ ਮੰਗ ਹੈ ਹੋਣੀ ਚਾਹੀਦੀ ਹੈ ਸਖਤ ਇਹਨਾਂ ਦੇ? ਕਾਰਵਾਈ ਸਖਤ ਹੋਣੀ ਚਾਹੀਦੀ ਹੈ।
ਗੁੱਝੀਆਂ ਸੱਟਾਂ ਵੀ ਸਰ ਮਾਰੀਆਂ ਜੀ।
ਸਖਤ ਕਾਰਵਾਈ ਹੋਣੀ ਚਾਹੀਦੀ।
ਅਸੀਂ ਸਰ ਆਪਾਂ ਇਹੀ ਮੰਗ ਚਾਹੁੰਦੇ ਆ ਵੀ ਲੜਾਈ ਤੋਂ ਤਾਂ ਮਹਾਰਾਜ ਸਾਰਿਆਂ ਨੂੰ ਬਚਾ ਕੇ ਰੱਖੇ, ਪਰ ਕੋਈ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਕੋਈ ਲੜਨ ਦੇ ਇਹਨਾਂ ਦੇ ਨਾਲ ਕੋਈ ਹੈ ਨਹੀਂ ਜੀ। ਹਾਂਜੀ ਸਰ।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ ਹੈ।
ਗੁਆਂਢੀ ਨੇ ਜਿਨ੍ਹਾਂ ਨੇ ਕੀਤਾ?
ਗਵਾਂਢੀ ਹੈ ਜੀ ਜੰਗ ਸਿੰਘ ਜੀ।
ਕੋਈ ਇੱਕ ਗੁੱਦਰ ਢੰਡੀ ਦੇ ਵਿੱਚ ਮਾਮਲਾ ਆਇਆ, ਦੋ ਗੁੱਟ ਆਪਸ ਵਿੱਚ ਲੜੇ ਨੇ, ਕੀ ਮਾਮਲਾ ਸੀਗਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਸ ਵਿੱਚ ਕੀ ਹੈ, ਜੰਗ ਸਿੰਘ ਹੈਗਾ ਆ ਜਿਹੜਾ ਕਿ ਗੁੱਦਰ ਢੰਡੀ ਦਾ ਰਹਿਣ ਵਾਲਾ ਆ, ਤੇ ਦੋਨੋਂ ਘਰ ਜਿਹੜੇ ਆਪਸ 'ਚ ਲੜੇ ਆ, ਆਂਢੀ ਗੁਆਂਢੀ ਹੈਗੇ ਆ ਘਰ 'ਚ ਰਹਿਣ ਵਾਲੇ। ਤੇ ਜਿਹੜੇ ਜੰਗ ਸਿੰਘ ਨੇ ਇੱਕ ਦੀਵਾਰ ਬਣਾ ਰਿਹਾ ਆ ਤੇ ਉਸਨੇ ਪਿੱਲਰ ਬਣਾਏ ਹੋਏ ਸੀਗੇ, ਤੇ ਪਿੱਲਰ ਨੂੰ ਲੈ ਕੇ ਜਿਹੜਾ ਇਹਨਾਂ ਦਾ ਆਪਸ 'ਚ ਦੋਵਾਂ ਗੁੱਟਾਂ ਦਾ ਝਗੜਾ ਹੋਇਆ ਆ, ਤੇ ਜਿਹੜਾ ਕਿ ਅਸੀਂ ਮੌਕੇ ਤੇ ਜਾ ਕੇ ਤਸਦੀਕ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹ ਅਸੀਂ ਅਮਲ 'ਚ ਲਿਆਵਾਂਗੇ। ਬੜੀ
ਇਹ ਦੋ ਤਰ੍ਹਾਂ ਦੇ ਦਾਖਲ ਹੋਏ ਨੇ ਐਮਐਲਆਰ?
ਨਹੀਂ, ਇੱਕ ਪਾਰਟੀ ਦਾਖਲ ਹੋਈ ਆ, ਇੱਕ ਨੇ ਕੰਪਲੇਂਟ ਕੀਤੀ ਆ।
ਤੁਹਾਡੇ ਕੋਲ ਸ਼ਿਕਾਇਤ ਆਈ ਹੈ?
ਹਾਂਜੀ, ਦੋਨਾਂ ਪਾਸੋਂ ਕੰਪਲੇਂਟ ਹੈ ਸਾਡੇ ਕੋਲੇ, ਜਿਹੜਾ ਕਿ ਅਸੀਂ ਵੈਰੀਫਾਈ ਕਰਕੇ ਮੌਕੇ ਤੇ ਤਸਦੀਕ ਕਰਕੇ ਜਿਹੜੀ ਵੀ ਜੋ ਵੀ ਕਾਨੂੰਨੀ ਕਾਰਵਾਈ ਹੈਗੀ ਅਸੀਂ ਜਲਦੀ ਜਲਦੀ ਅਮਲ 'ਚ ਲਿਆਵਾਂਗੇ।
ਠੀਕ ਹਾਂ। ਠੀਕ।